ਹਾਂਜੀ, ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਤਾਂ ਪਹਿਲਾਂ ਮੈਂ ਤੁਹਾਨੂੰ ਇੱਕ ਭਗਵੰਤ ਮਾਨ ਦਾ ਬਿਆਨ ਸੁਣਾਊਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਚਰਚਾ ਕਰੂੰਗਾ ਸਾਂਝੀ, ਜਿਹੜੀ ਕਿ ਬੜੀ ਹੀ ਅਹਿਮ ਹੈ। ਜ਼ਰੂਰੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਦਾ ਜਿਹੜਾ ਤਾਜ਼ਾ ਬਿਆਨ ਆਇਆ Dallewal ਤੇ, ਪੂਰੀ ਕਿਸਾਨੀਅਤ ਤੇ, ਕੇਂਦਰ ਦੇ ਨਾਲ ਦਰਅਸਲ ਪੰਜਾਬ ਦੀ ਸਰਕਾਰ ਮਿਲ ਚੁੱਕੀ ਹੈ ਔਰ ਦੂਜੇ ਪਾਸੇ ਲੱਗਦਾ ਕਿ ਰਾਹਤ ਮਿਲੂਗੀ Dallewal ਨੂੰ, ਜਿਵੇਂ ਕਿ ਚੀਫ ਸੈਕਟਰੀ ਸੈਂਟਰ ਦੇ ਉਹਨਾਂ ਕੋਲ ਪਹੁੰਚੇ ਸੀ ਔਰ ਉਹਨਾਂ ਨੇ ਉਹਨਾਂ ਨੂੰ ਇਹ ਮਤਲਬ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਮਰਨ ਵਰਤ ਹੀ ਖਤਮ ਕਰ ਦਿਆਂਗੇ Dallewal ਦਾ। ਔਰ ਹੁਣ ਜਿਹੜਾ ਸੀਐਮ ਭਗਵੰਤ ਮਾਨ ਨੇ ਕਿਹਾ, ਦਰਅਸਲ ਦੇ ਵਿੱਚ ਇਹ ਗੱਲ ਹੈ ਜਿਹੜੀ ਕਹੀ ਹੈ, ਇਹ ਬੜੀ ਹੀ ਇੱਕ ਅਨੋਖੀ ਗੱਲ ਹੈ। ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਇੱਕ ਮੁੱਖ ਮੰਤਰੀ ਨੂੰ ਸਮਾਂ ਦਿੱਤਾ ਪੰਜਾਬ ਚਲਾਉਣ ਦੇ ਲਈ, ਔਰ ਅੱਜ ਪੰਜਾਬ ਦੇ ਹੀ ਲੋਕਾਂ ਨੂੰ ਬੜਾ ਹੀ ਇੱਕ, ਮੈਂ ਕਹਿੰਦਾ ਜਿਵੇਂ ਸੰਕਟ ਦੇ ਵਿੱਚ ਦੀ ਲੰਘਣਾ ਪੈ ਰਿਹਾ। ਪੰਜਾਬ ਦਾ ਮੁੱਖ ਮੰਤਰੀ ਕੀ ਬਿਆਨ ਦਿੰਦਾ, ਪਹਿਲਾਂ ਇਹ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਚਰਚਾ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਚਾਰ ਮੀਟਿੰਗਾਂ ਕਰਾਈਆਂ ਨੇ, ਮੈਂ ਹੀ ਤਾਂ ਖੁਦ ਆਇਆ ਸੀ ਵਿੱਚ ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ। ਤਾਂ ਆ ਕੇ ਗੱਲ ਕਰੋ, ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ।
ਲੱਗਦਾ ਹੋ ਜਾਏਗੀ 14 ਫਰਵਰੀ?
ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਹੈ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ ਵਾਲਾ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ, ਅਸੀਂ ਸਾਰੇ ਦੇਸ਼ ਨੂੰ ਜੇ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਕਰਦੀ ਹੈ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਟੈਕਸ ਦੇ ਵੀ ਕੱਲ੍ਹ ਸਟੇਟਮੈਂਟ ਆਈ।
ਕਰਾਂਗੇ ਜੀ, ਕਰਾਂਗੇ। ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ ਸੀ, ਦੇਸ਼ 'ਚ ਪਹਿਲੀ ਵਾਰ ਹੈ। ਔਰ ਮੇਰੇ ਤੋਂ ਪੰਜ ਚਾਰ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ। ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ ਮਹਿੰਗੇ।
ਯਾਨੀ ਗੱਲ ਬਹੁਤ ਲੰਬੀ ਹੈ ਔਰ ਜਿਹੜੀਆਂ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ, 1100-1100 ਰੁਪਈਆ ਕਹਿੰਦੇ ਅਸੀਂ ਦੇਣਾ ਹੈ। ਸੋ ਵੀ ਇਹਨਾਂ ਨੇ ਗੱਲਾਂ ਕਹੀਆਂ ਨੇ ਕਿ ਵੀ ਅਸੀਂ ਦੇਣ ਜਾ ਰਹੇ ਹਾਂ। ਔਰ ਦੂਜੇ ਪਾਸੇ ਕਿਸਾਨਾਂ ਦੇ ਨਾਲ ਜਿਹੜੀ ਇਹਨਾਂ ਦੀ ਲੰਬਾ ਹੀ, ਯਾਨੀ ਕਹਿ ਸਕਦੇ ਇੱਕ ਜਾਣ ਬੁੱਝ ਕੇ ਸੰਘਰਸ਼ ਵਿੱਢਿਆ ਗਿਆ ਸਰਕਾਰ ਦੁਆਰਾ। ਨਾ ਕੋਈ ਅੱਜ ਹੱਲ ਹੁੰਦਾ, ਨਾ ਹੋਵੇ ਕੱਲ੍ਹ। ਹੱਲ ਹੈ ਤਾਂ ਗੁਰੂ ਸਾਹਿਬ ਦੇ ਵਾਂਗੂ ਸ਼ਸਤਰ ਚੱਕ ਕੇ ਲੜਨਾ ਪੈਣਾ, ਉਸ ਤੋਂ ਬਾਅਦ ਹੀ ਕੋਈ ਨਾ ਕੋਈ ਹੱਲ ਸਰਕਾਰ ਖੁਦ ਕਰੂਗੀ। ਤੁਹਾਨੂੰ ਮੰਗਾਂ ਨਹੀਂ ਮੰਨਣੀਆਂ ਪੈਣਗੀਆਂ, ਤੁਹਾਨੂੰ ਇਹਨਾਂ ਦੇ ਸਾਹਮਣੇ ਨੀਵਾਂ ਨਹੀਂ ਹੋਣਾ ਪੈਣਾ। ਜੇਕਰ ਤੁਸੀਂ ਗੁਰੂ ਸਾਹਿਬ ਦੇ ਆਗਿਆ ਦੇ ਨਾਲ ਸ਼ਸਤਰ ਚੱਕਦੇ ਹੋ ਤਾਂ ਸਰਕਾਰ ਵਿਰੁੱਧ ਏਜੰਡਾ ਖੋਲ੍ਹਦੇ ਹੋ ਸਿੱਧੇ ਤੌਰ 'ਤੇ, ਫਿਰ ਸਰਕਾਰਾਂ ਜਿਹੜੀਆਂ ਨੇ ਇਹਨਾਂ ਨੂੰ ਝੁਕਣਾ ਹੀ ਪੈਣਾ, ਕਿਉਂਕਿ ਫਿਰ ਇਹਨਾਂ ਨੂੰ ਵੀ ਪਤਾ ਲੱਗ ਜਾਣਾ ਕਿ ਇਹ ਤਾਂ ਸਾਡੀ ਜਿਹੜੀ ਕੌਮ ਹੈ, ਇਹ ਤਾਂ ਫਿਰ ਗੁਰੂਆਂ ਦੇ ਰਾਹ 'ਤੇ ਚੱਲੀ ਹੈ। ਸੋ ਮਰਨ ਵਰਤ ਰੱਖਣ ਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਮਸਲੇ ਹੱਲ ਹੋਣਗੇ। ਬਹੁਤ ਬਹੁਤ ਵੱਡੇ ਜਿਹੜੇ ਕਿ ਬੁੱਧੀਜੀਵੀ ਨੇ, ਉਹਨਾਂ ਦਾ ਵੀ ਸੋਚਣਾ ਕਿ ਭਾਈ ਜਿਹੜਾ ਕਿ ਹੱਲ ਹੈ ਉਹ ਐਂ ਤਾਂ ਨਹੀਂ ਨਿਕਲਦਾ। ਜੇ ਐਂ ਹੱਲ ਨਿਕਲਦਾ ਹੁੰਦਾ ਭਲੇ ਲੋਕੋ, ਤੇ ਫਿਰ ਮਰਨ ਵਰਤ ਤੇ ਇੰਨੇ ਦਿਨ ਕਿਉਂ ਟੱਪਦੇ, ਫਿਰ ਇਹ ਕਿੱਦੇ ਦੇ ਕੱਢ ਦਿੰਦੇ। ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਵੀ ਸਰਕਾਰ ਦੇ ਜਿਹੜੇ ਹਥਕੰਡੇ ਨੇ ਜਾਂ ਸਰਕਾਰ ਦੀਆਂ ਨੀਤੀਆਂ ਨੇ, ਤੁਹਾਡਾ ਹੀ ਦਰਅਸਲ ਜਿਹੜਾ ਪਲਾਨ ਬਣਾਇਆ ਹੋਇਆ ਕਿ ਅਸੀਂ ਮਰਨ ਵਰਤ ਰੱਖਦੇ ਹਾਂ, ਉਹ ਸਰਕਾਰ ਨੇ ਸਾਹਮਣੇ ਤੋਂ ਸੋਚ ਰੱਖਿਆ, ਧਾਰ ਰੱਖਿਆ ਕਿ ਅਸੀਂ ਇਹਨਾਂ ਨੂੰ ਐਸੇ ਲੋਟ ਹੀ ਇਸ ਦੁਨੀਆ ਤੋਂ ਵਿਦਾ ਕਰਾਂਗੇ। ਸੋ ਇਸ ਕਰਕੇ ਬੇਨਤੀ ਹੈ ਜਿੰਨੇ ਭਰਾ ਤੁਸੀਂ ਹੱਕ 'ਚੋਂ, ਜ਼ਰੂਰ ਕਮੈਂਟ ਕਰਕੇ ਦੱਸਣਾ। ਔਰ ਦੂਜੀ ਗੱਲ, ਬਹੁਤ ਸਾਰਾ ਯਾਨੀ ਇੱਕ ਔਰਤਾਂ ਦੇ ਲਈ ਯਾਨੀ ਕਿਹਾ ਕਿ ਮੈਂ 1100-1100 ਰੁਪਈਆ ਪਾ ਰਿਹਾ, ਦਿੱਲੀ ਦੇ ਵਿੱਚ 2100 ਰੁਪਈਆ ਦੇ ਰਹੇ ਨੇ ਕੇਜਰੀਵਾਲ। ਸੋ ਸਾਰੀਆਂ ਗੱਲਾਂ ਇਹ ਬਿਲਕੁਲ ਪੁਲੰਦਾ ਬਣਾ ਕੇ ਲੋਕਾਂ ਦੇ ਫਿਰ ਤੋਂ ਸਾਹਮਣੇ ਧਰ ਰਹੇ ਨੇ। ਜਿਵੇਂ ਕਿ ਕਹਿੰਦੇ ਸੀ ਚਿੱਟੇ ਦਾ ਮੁੱਦਾ ਜਿਹੜਾ ਕਿ ਇਹਨੂੰ ਖਤਮ ਹੀ ਕਰ ਦਿਆਂਗੇ ਜੀ ਚਿੱਟਾ, 26 ਜਨਵਰੀ ਤਰੀਕ ਰੱਖਤੀ ਸੀ ਕਿ ਅਸੀਂ ਚਿੱਟੇ ਨੂੰ ਬੰਦ ਕਰ ਦਿਆਂਗੇ। ਸੋ ਕੋਈ ਵੀ ਇਹਨਾਂ ਦੇ ਕੋਲੋਂ ਜਿਹੜੀ ਕਿ ਕੰਮ ਕਾਜ ਨਹੀਂ ਹੋਏ। ਸੋ ਇਹ ਨਿਖੇਧੀ ਸਰਕਾਰ ਜਿਹੜੀ ਹਰ ਫਰੰਟ ਦੇ ਉੱਤੇ ਨਿਕੰਮੀ ਸਾਬਤ ਹੋਈ ਹੈ ਔਰ ਡਿੱਗੀ ਹੋਈ ਹੈ। ਤਾਂ ਪੰਜਾਬੀਓ, ਅੱਜ ਮੈਂ ਕਿਤੇ ਬਾਹਰ ਸੀਗਾ, ਸੋ ਇਸ ਕਰਕੇ ਮੈਂ ਸੋਚਿਆ ਕਿ ਸਾਡੇ ਵਾਲੇ ਪੰਜਾਬੀਆਂ ਨਾਲ ਗੱਲ ਕਰਨੀ ਜ਼ਰੂਰੀ ਹੈ। ਤਾਂ ਜਿੰਨੇ ਭੈਣ ਭਰਾ ਕੋਈ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਵੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।